ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਬਹਿਲਾ, ਤਹਿਸੀਲ ਅਤੇ ਜ਼ਿਲ੍ਹਾ ਤਰਨਤਾਰਨ ਸਾਹਿਬ, ਭਾਊ ਪਰਗਟ ਸਿੰਘ ਉਹਨਾਂ ਦੇ ਫਾਰਮ ਤੇ ਆਏ ਹਾਂ। ਇੱਥੋਂ ਆਪਾਂ ਤੁਹਾਨੂੰ ਕੁੱਲ ਦੋ ਐਨੀਮਲ ਵਿਖਾਉਣੇ ਵਿਕਰੀ ਵਾਲੇ, ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਬਾਕੀ ਤਰੀਕ ਤੇ ਸਮਾਂ ਨੋਟ ਕਰਿਓ ਸੱਜਣੋ, 27 ਜਨਵਰੀ 2026, ਸਮਾਂ ਕੁਝ 12 ਕੁ ਵਜੇ ਦਾ ਹੈ। ਤੇ ਲਾਗੇ ਦਾ ਪਿੰਡ ਹੈਗਾ ਪਿੰਡ ਕੱਦਗਿੱਲ ਆ, ਤਰਨਤਾਰਨ ਸਾਹਿਬ ਤੋਂ ਕੋਈ 6-7-8 ਕਿਲੋਮੀਟਰ ਦੀ ਦੂਰੀ ਤੇ ਆ। ਜਿਹੜੇ ਵੀ ਸੱਜਣ ਨੇ ਵਿਜ਼ਿਟ ਕਰਨਾ ਵਾ। ਬਾਕੀ ਭਾਊ ਜੀ ਉਹਨਾਂ ਤੋਂ ਸਾਰੀ ਜਾਣਕਾਰੀ ਲੈਂਦੇ ਆ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਸਤਿ ਸ਼੍ਰੀ ਅਕਾਲ ਭਾਊ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਹੋਰ ਸਿਹਤਾਂ ਕਾਇਮ ਨੇ ਜੀ?
ਵਧੀਆ ਵੀਰ ਜੀ, ਵਧੀਆ ਜੀ।
ਵਧੀਆ ਹੀ ਚਾਹੀਦੇ ਆ।
ਹਾਂਜੀ।
ਮੀਂਹ ਪਵਾਈ ਜਾਂਦੇ ਜੇ ਫਿਰ।
ਹਾਂਜੀ, ਮੀਂਹ ਪਈ ਜਾਣ ਡਿਆ ਸਵੇਰ ਦਾ।
ਆਹ ਮੀਂਹ ਹਟਣ ਦਾ ਨਾਂ ਹੀ ਨਹੀਂ ਲੈਂਦੇ ਹਨਾ।
ਹਾਂਜੀ ਹਾਂਜੀ।
ਤੇ ਕਿੰਨੇ ਜੋ ਪਸ਼ੂ ਲਏ ਅੱਜ?
ਪਹੂ ਦੋ ਆ ਜੀ, ਇੱਕ ਆ ਵਹਿੜ ਪਹਿਲਾਂ ਸੂਈ ਆ, ਇੱਕ ਮੱਝ ਆ ਤੋਕੜ ਗੱਭਣ ਜੀ।
ਹਾਂਜੀ। ਤੋਕੜ ਗੱਭਣ ਮੱਝ ਆ ਗਈ ਹਨਾ।
ਹਾਂਜੀ।
ਭਾ ਫਿਰ ਨਿੱਕੇ ਨਿੱਕੇ ਰਹਿਣਗੇ।
ਨਿੱਕੇ ਜੀ, ਨਿੱਕੇ ਹੀ।
ਠੀਕ ਹੈ ਜੀ। ਤੇ ਕਰ ਲਈਏ ਇਹਦੇ ਤੋਂ ਜਾਣਕਾਰੀ ਸ਼ੁਰੂ।
ਹਾਂਜੀ, ਛੋਟੇ। ਇਹ ਜੀ ਤੀਜਾ ਸੂਏ ਨੂੰ ਗੱਭਣ ਆ ਮੱਝ।
ਹਾਂਜੀ।
ਤੇ ਦੁੱਧ ਥੱਲੇ 6 ਕਿਲੋ ਆ।
6 ਕਿਲੋ ਦੁੱਧ ਇਹਦੇ ਕੋਲ ਹਨਾ।
ਹਾਂਜੀ ਹਾਂਜੀ। ਤੇ ਨਾਲ ਚੌਥੇ ਮਹੀਨਾ ਲੱਗਾ ਜੀ ਗੱਭਣਿਆ।
ਚਵਾਈ ਚੈੱਕ ਪਾਸ ਹਨਾ।
ਚੈੱਕ ਪਾਸ ਹੈਗੀ, ਤਿੰਨ ਥਣ ਆ।
ਤਿੱਲੜ ਤਿੱਲੜ ਆ ਗਈ ਹਨਾ।
ਤਿੱਲੜ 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 ਆ ਜੀ।
ਚਵਾਈ ਚੁਈ ਫਿਰ ਤਿੰਨਾਂ ਦੀ ਓਕੇ ਆ ਜੀ।
ਚਵਾਈ ਤਿੰਨਾਂ ਦੀ ਓਕੇ ਆ ਜੀ।
ਤੇ ਕਰਾਈਏ ਚੈੱਕ ਖੋਲ ਕੇ।
ਹਾਂਜੀ ਹਾਂਜੀ। ਹਾਂਜੀ।
ਖਿਲਾ ਲਈਏ ਮਾੜੀ ਜੀ, ਆਪਾਂ ਮਾਰਾ ਦਈਏ ਝਾਤੀ ਥਣਾਂ। ਕਰੋ ਸੱਜਣੋ ਅਡਰ ਕੁਆਲਿਟੀ ਚੈੱਕ। ਇਹ ਫਿਰ ਸ਼ੁਰੂ ਤੋਂ ਹੀ ਜਮਾਂਦਰੂ ਹੀ ਤਿੱਲੜ ਆ ਜੀ।
ਜਮਾਂਦਰੂ ਤਿੱਲੜ ਆ ਜੀ। ਜਮਾਂਦਰੂ ਜਮਾਂਦਰੂ।
ਠੀਕ ਹੈ ਜੀ।
ਹਾਂ।
ਦੁੱਧ ਭਾਊ ਜੀ ਕਿੰਨਾ ਹੁਣ ਮੌਕੇ ਦੇ ਇਹਦੇ ਕੋਲ?
ਦੁੱਧ ਵੀ 6 ਕਿਲੋ ਆ ਜੀ।
6 ਕਿਲੋ।
ਹਾਂਜੀ, ਚੈੱਕ ਕਰਾਈ ਆ, ਕੋਈ ਪਾਈਆ ਖੰਡ ਤਾਂ ਠਾਂ ਹੋ ਜੇ ਤੇ ਕਹਿ ਨਹੀਂ ਸਕਦੇ।
ਹਾਂਜੀ। ਬਿਲਕੁਲ ਬਿਲਕੁਲ ਜੀ।
ਹਾਂਜੀ, ਕਿਉਂਕਿ ਚੈੱਕ ਕਰਾਉਣ ਨਾਲ ਤੁਹਾਨੂੰ ਪਤਾ ਥੋੜਾ ਬਹੁਤਾ ਫਰਕ ਪੈ ਜਾਂਦਾ।
ਹਾਂਜੀ ਹਾਂਜੀ।
ਬਾਕੀ ਦੁੱਧ 6 ਕਿਲੋ ਆ ਜੀ।
ਚਵਾਈ ਚੁਈ ਫਿਰ ਓਕੇ ਹੈ ਜੀ, ਕੋਈ ਭੂਰ ਹੈ ਪਹਾੜੇ ਤੇ?
ਤਿੰਨਾਂ ਦੀ ਓਕੇ ਆ ਜੀ। ਪਹਾੜੇ ਤੇ ਮਿਲਦੀ ਆ, ਚਵਾ ਵਧੀਆ ਪਹਾੜੇ ਤੇ ਮਿਲਦੀ ਆ।
ਹਾਂਜੀ, ਠੀਕ ਹੈ, ਤਿੰਨਾਂ ਦੀ ਓਕੇ ਹੈ ਜੀ।
ਹਾਂਜੀ, ਤਿੰਨਾਂ ਥਣਾਂ ਦੀ ਓਕੇ ਆ ਜੀ। ਹਾਂਜੀ,
ਤੇ ਮੁੱਲ ਫਿਰ ਕੀ ਕਰਦੇ ਜੀ ਆਪਾਂ?
ਮੁੱਲ ਦਾ ਹਿਸਾਬ ਦਾ ਹੀ ਆ ਜੀ, ਮੁੱਲ ਦੇ ਫੰਡਰਾਂ ਵਾਲਾ ਹੀ ਆਗੇ
ਹਾਂਜੀ। ਅੱਛਾ, ਨਿੱਕਾ ਜਿਹਾ।
ਨਿਗਾਹ ਜਾ।
ਠੀਕ ਹੈ ਜੀ।
ਹਾਂ, 45 ਦੀ ਦੇ ਦਾਂਗੇ।
45 ਦੀ ਯੈਸ ਨੋ?
ਹਾਂਜੀ,
ਕੋਈ ਮਾਨ ਤਾਨ ਮੌਕੇ ਤੇ?
ਕੋਈ ਨਹੀਂ, ਕਰ ਦਾਂਗੇ 1000 ਦਾ।
ਠੀਕ ਹੈ, 44 ਦੀ ਦੇ ਦਿਆਂਗੇ ਯੈਸ ਨੋ।
ਹਾਂ, ਕੋਈ ਵੀਰ ਭਰਾ ਫੋਨ ਲਾਵੇ ਹੋਰ ਕਰ ਦਾਂਗੇ ਮਾਨਤਾਨ।
ਠੀਕ ਹੈ ਜੀ, ਠੀਕ ਹੈ, ਓਕੇ।
ਹਾਂਜੀ,
ਤੇ ਵੈੜ ਦੀ ਦੇ ਦਈਏ ਜਾਣਕਾਰੀ, ਸੂਆ ਪਹਿਲਾ ਆ ਗਿਆ ਜੀ?
ਇਹ ਪਹਿਲਾਂ ਸੂਈ ਆ ਜੀ।
ਹਾਂਜੀ।
ਹਾਂ, ਤੇ ਦੁੱਧ 8 ਕਿਲੋ।
ਦੁੱਧ 8 ਕਿਲੋ।
ਹਾਂਜੀ,
ਮਗਰ ਕੀ ਆ ਗਿਆ ਜੀ ਇਹਦੇ?
ਮਗਰ ਵੱਛੀ ਆ ਜੀ।
ਵੱਛੀ ਆ ਗਈ।
ਹਾਂਜੀ, ਇੱਕ ਨੰਬਰ ਜੀ, ਇੱਕ ਨੰਬਰ ਚਵਾ, ਸੀਲ ਵਧੀਆ ਜੀ, ਠੰਡੀ ਧੀਰੀ ਆ, ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਪਾਓ।
ਚਵਾਈ ਚੁਈ ਕਿਸ ਤਰ੍ਹਾਂ? ਸੀਲੀਆਂ ਸੂਲੀਆਂ ਪੂਰੀ ਠੰਡੀ ਧੀਰੀ ਹੈ। ਠੀਕ ਹੈ ਜੀ, ਕਰਾਈਏ ਹੈ ਚੈੱਕ।
ਲਓ ਜੀ, ਖੁੱਲ ਗਏ।
ਹਾਂਜੀ ਹਾਂਜੀ, ਖੋਲੀਏ।
ਝੁੰਗਾ ਜਿਹਾ ਸਿੰਗ ਜੇ,
ਹਾਂਜੀ
ਸ਼ਾਮਾਂ ਨੂੰ ਪੂਰਾ ਭਾਂਡਾ ਬਣਾਉਂਦੀ ਹੈ, ਤੁਹਾਨੂੰ ਪਤਾ ਟਾਈਮ 12 ਵਜੇ ਆ।
ਹਾਂਜੀ ਹਾਂਜੀ।
ਬਾਕੀ ਹੈਗੀ ਠੰਡੀ ਧੀਰੀ ਆ, ਕੋਈ ਗੱਲ ਨਹੀਂ ਇਹੋ ਜਿਹੀ, ਕੋਈ ਚੱਕਰ ਨਹੀਂ।
ਪੂਰੀ ਠੰਡੀ ਸੀ ਹੈ, ਸੀਲ ਸਲੱਗ।
ਚਲੋ ਡਰਦੀ ਆ, ਕੋਈ ਗੱਲ ਨਹੀਂ, ਮਿੱਠੀ ਆ, ਬਾਕੀ ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਚੋ।
ਹਾਂਜੀ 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 ਹਾਂਜੀ।
ਹਾਂ, ਕੈਮਰੇ ਤੋਂ ਡਰਦੀ ਆ ਨਾ।
ਉਹ ਓਪਰਾ ਜਿਹਾ ਮਹਿਸੂਸ ਕਰਦੀ ਥੋੜਾ ਜਿਹਾ।
ਹਾਂ, ਫਿਰ
ਕਿੰਨੇ ਕੁ ਦਿਨ ਹੋਏ ਜੀ ਉਹਨੂੰ ਸੂਈ ਨੂੰ? ਇਹ ਹਫਤਾ ਹੋ ਗਿਆ।
ਇਹਨੂੰ ਹਫ਼ਤਾ ਹੋ ਗਿਆ ਜੀ। ਹਾਂਜੀ, ਹਾਂ, ਕਿਹੜੀ ਕਰੋ ਜੀ, ਵਿਖਾ ਦੋ ਧਾਰ।
ਠੀਕ ਹੈ ਜੀ। ਲਓ ਜੀ, ਚਵਾਈ ਪੂਰੀ ਮੋਗਾ ਹੀ ਹੈਗੇ, ਚਵਾਈ ਇੱਕ ਨੰਬਰ ਆ ਗਈ ਹੈ।
ਚਵਾਈ ਬੜੀ ਵਧੀਆ, ਚਵਾਈ ਵਧੀਆ,
ਹਾਂਜੀ ਹਾਂਜੀ। ਚੋਣ ਕੇ ਪੋਲੀ ਹੈ ਜੀ?
ਪੋਲੀ ਪੋਲੀ ਨੂੰ ਵਰਗੀ ਕੇ ਬੰਦ ਗਈ।
ਹਾਂਜੀ ਹਾਂਜੀ, ਬੰਦੀ।
ਚਵਾ ਵਧੀਆ ਵੀਰ।
ਇੱਕ ਨੰਬਰ ਹੈ, 100 ਚੋਂ 100 ਆ ਗਿਆ।
ਹਾਂਜੀ ਹਾਂਜੀ ਹਾਂਜੀ,
ਇਹਦਾ ਭਾਊ ਜੀ ਮੁੱਲ ਫਿਰ?
ਮੁੱਲ ਵੀਰ ਜੀ ਇਹਦਾ 22,000 ਕਰਦੇ ਆ।
ਹਾਂਜੀ।
ਦੇ ਦਾਂਗੇ 20,000 ਦੀ।
ਯੈਸ ਨੋ 20,000 ਦੀ, 8 ਕਿਲੋ ਦੁੱਧ, ਸੂਆ ਪਹਿਲਾ, ਮਗਰ ਵੱਛੀ, ਹਨਾ?
ਹਾਂ। ਹਾਂਜੀ।
ਠੀਕ ਹੈ ਜੀ।
ਬਾਕੀ ਹੋਰ 1000 ਦਾ ਕਰ ਦਾਂਗੇ।
19,000 ਦੀ ਦੇ ਦੇਂਗੇ ਹੈਂ?
ਹਾਂ।
ਠੀਕ ਹੈ ਜੀ।
ਬਾਕੀ ਕੋਈ ਵੀਰ ਭਰਾ ਫੋਨ ਲਾਵੇ ਮੌਕੇ ਤੇ ਹੋਰ ਮਾਨਤਾਨ ਕਰਾਂਗੇ।
ਹੋਰ ਮਾਨਤਾਨ ਨਾ, ਬਾਕੀ ਜਿਹੜਾ ਵੀ ਭਰਾ ਵਿਜ਼ਿਟ ਕਰਦਾ ਉਹਦੀ ਤਸੱਲੀ ਕਰਕੇ ਹੈ ਜੀ।
ਬਾਕੀ ਕੋਈ ਤਸੱਲੀ ਕਰਕੇ ਲਵੇ।
ਆ ਹਾਂ, ਤਸੱਲੀ ਕਰੇ ਹਨਾ, ਦੋ ਟਾਈਮ ਚ ਹੋ ਗਿਆ ਜਿਸ ਤਰ੍ਹਾਂ ਕੋਈ ਲਾਹਮੇ ਵਾਲੀ ਗੱਲ ਨਾ ਹੋਵੇ।
ਹਾਂ ਹਾਂ, ਜਿੱਦਾਂ ਮਰਜ਼ੀ ਤਸੱਲੀ ਕਰੇ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਭਾਊ ਜੀ।
ਬਾਕੀ ਦੁੱਧ 10-11 ਕਿਲੋ ਕਰੂਗੀ।
ਹਾਂਜੀ ਹਾਂਜੀ।
ਆਪਣੇ ਕੋਲ ਵੀ ਆਈ ਹਲੇ।
ਹਾਂਜੀ।
ਦੁੱਧ 10 ਕਿਲੋ ਕਰੂਗੀ, ਸਾਂਭਣ ਵਾਲੀ ਆ।
ਬਿਲਕੁਲ ਬਿਲਕੁਲ, ਬਾਕੀ ਪਾਏ ਦਾ ਹੈ ਜੀ ਦੁੱਧ।
ਹਾਂ, ਬਾਕੀ ਪਾਏ ਦਾ, ਬਾਕੀ ਸਾਂਭਣ ਵਾਲੀ ਤਾਜ਼ੀ ਸੂਈ ਆ।
ਹਾਂਜੀ ਹਾਂਜੀ।
ਵੱਛੀ ਮਗਰ ਆ ਜਰਸੀ ਦੀ।
ਹਾਂਜੀ ਹਾਂਜੀ, ਜਰਸੀ ਦੀ ਹੈ ਨਾ ਮੱਛੀ।
ਹਾਂ।
ਠੀਕ ਹੈ ਜੀ।
ਹਾਂਜੀ।
ਤੇ ਐਡਰੈਸ ਭਾਊ ਜੀ ਤੇ ਮੋਬਾਈਲ ਨੰਬਰ ਦੱਸ ਦਈਏ ਤੇ ਲਾਗੇ ਦਾ ਪਿੰਡ ਦੱਸ ਦਿਓ।
ਪਿੰਡ ਪਿੰਡ ਬਹਿਲਾ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ।
ਹਾਂਜੀ। ਹਾਂਜੀ।
ਨਾਂ ਪਰਗਟ ਸਿੰਘ।
ਹਾਂਜੀ।
ਫੋਨ ਨੰਬਰ 8728073597।
ਠੀਕ ਹੈ ਜੀ।
ਹਾਂਜੀ, ਲਾਗੇ ਜੰਡਿਆਲਾ ਰੋਡ ਪੈਂਦਾ, ਕੱਦਗਿੱਲ, ਕੱਕਾ ਕੰਡਿਆਲਾ, ਮੁਗਲ ਚੱਕ, ਰਟੌਲ, ਬਹਿਲਾ।
ਹਾਂਜੀ। ਹਾਂਜੀ ਹਾਂਜੀ।
ਹਾਂਜੀ।
ਠੀਕ ਹੈ ਭਾਊ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।